ਚੱਲ ਚੰਗਾ ਫਿਰ ਭਾਬੀ, ਮੈਂ ਚੱਲੀ ਆ।
ਚਲੋ ਠੀਕ ਆ, ਉਹ ਤੋਂ ਆਟੋ ਲੈ ਲਿਓ।
ਚੱਲ ਠੀਕ। ਨਹੀਂ, ਸੱਚ ਮੈਨੂੰ ਚੇਤਾ ਆਇਆ, ਆਟੋ ਤੇ ਮੈਂ ਲੈ ਲੈਨੀ ਆ। ਤੂੰ ਐਤਕੀ ਲੋਹੜੀ ਤੇ ਨਹੀਂ ਆਈ ਮੇਰੇ ਕੋਲ।
ਲੈ, ਤੁਹਾਡੀ ਸੱਸ ਦੀ ਡੈਥ ਹੋਈ ਹੈ ਤੇ ਅਸੀਂ ਲੋਹੜੀ ਤੋਂ ਚੰਗੇ ਲੱਗਦੇ ਭਲਾ?
ਮੈਂ ਕਿੱਡੀ ਚੁਸਤ ਚਲਾਕ ਆ, ਕਿੱਡੇ ਬਹਾਨੇ ਲੱਭਦੀ ਆ। ਤੇ ਫੇਰ ਕੀ ਆ, ਲੋਹੜੀ ਵੀ ਕਦੇ ਛੱਡੀ ਦੀ ਆ? ਮਾੜਾ ਮੋਟਾ ਹੀ ਕੁਛ ਦੇ ਜਾਂਦੇ।
ਤੇ ਜੇ ਨਹੀਂ ਦੇ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ, ਇੱਧਰ ਵੇਖ ਲੋਹੜੀ ਦੇਣ ਆਏ ਨੇ।
ਤੇ ਲੋਕਾਂ ਨੂੰ ਮੈਂ ਸਪੀਕਰ 'ਤੇ ਦੱਸਣਾ ਕਿ ਤੂੰ ਲੋਹੜੀ ਦੇਣ ਆਈ ਹੈ? ਹੱਸੀ ਜਾਂਦੀ।
ਮੇਰੀ ਗੱਲ ਸੁਣੋ, ਜਿਹੜਾ ਮੰਮੀ ਤੁਹਾਨੂੰ ਬੈਗ ਭਰ ਕੇ ਲੋਹੜੀ ਦੇ ਕੇ ਆਏ ਸੀਗੇ, ਇੰਨਾ ਸਮਾਨ ਪਾ ਕੇ, ਉਹ ਕਿੱਥੇ ਆ? ਉਹ ਖਾ ਕੇ ਏਡੇ ਵੱਡੇ ਮੋਟੇ ਹੋਏ ਹੋ।
ਕਿਹੜਾ?
ਵੇਖ, ਹੁਣ ਇਹਨਾਂ ਨੂੰ ਚੇਤਾ ਵੀ ਨਹੀਂ ਆਉਣਾ, ਖਾ ਪੀ ਕੇ ਤੇ ਵੇਖੀ ਹੁਣ ਇਹਨਾਂ ਨੂੰ ਯਾਦ ਹੀ ਨਹੀਂ ਆਉਣਾ।
ਝੂਠ ਹੀ ਮਾਰੀ ਤੇ ਕਿਹੜਾ ਦਿੱਤਾ ਸੀ ਭਾਬੀ, ਐਵੇਂ ਆਪਣੇ ਕੋਲੋਂ ਹੀ ਗੱਲਾਂ ਬਣਾਈ ਜਾਂਦੀ।
ਮੈਂ ਆਪ ਲੈ ਕੇ ਦੇ ਕੇ ਆਈ ਆ ਤੁਹਾਨੂੰ, ਮੰਮੀ ਨੂੰ ਭੇਜਿਆ ਸੀ ਤੇ ਜਾਓ ਫੜਾਓ ਉਹਨਾਂ ਨੂੰ।
ਅੱਛਾ। ਕੀ ਝਾਈ? ਕੱਲ ਲਾ, ਆ ਵੇਖ ਲਾ, ਗੁਆਂਢੀ ਵੀ ਸੁਣੀ ਜਾਂਦੇ ਨਾ ਲਾਗੇ। ਇਹੋ ਗੱਲ ਤੂੰ ਅੰਦਰ ਨਹੀਂ ਮੇਰੇ ਨਾਲ ਕਰ ਸਕਦੀ?
ਤੇ ਤੁਸੀਂ ਵੀ ਤਾਂ ਬਾਹਰ ਆ ਕੇ ਕਰਨ ਡਏ, ਤੁਸੀਂ ਅੰਦਰ ਕਹਿ ਲੈਂਦੇ ਵੀ ਮੇਰੇ ਕੋਲ ਆਈ ਨਹੀਂ ਆ। ਤੁਹਾਨੂੰ ਲੜਾਈ ਦਾ ਬਹਾਨਾ ਹੀ ਚਾਹੀਦਾ। ਹੋਰ ਕੀ ਲੈਣਾ? ਮੂੰਗਫਲੀ ਲੈਣੀ, ਰਿਓੜੀਆਂ ਲੈਣੀਆਂ, ਉਹ ਹਜੇ ਬਾਜ਼ਾਰ ਚ ਹੈਗੀਆਂ ਨੇ, ਲਿਆ ਕੇ ਦੇ ਦਿੰਨੀ ਆ।
ਹੁਣ ਮੈਂ ਸਿਰ 'ਚ ਮਾਰਨੀਆਂ ਨੇ? ਸਾਰੇ ਲੋਕਾਂ ਨੇ ਇੰਨੀ ਇੰਨੀ ਵਾਰੀ ਖਾ ਲਈਆਂ ਨੇ ਤੇ ਮੈਨੂੰ ਹੁਣ ਲਿਆ ਦੇ।
ਤੁਹਾਨੂੰ ਯਾਦ ਹੀ ਨਹੀਂ ਹੈਗਾ, ਤੁਹਾਨੂੰ ਅਸੀਂ ਬੈਗ ਭਰ ਕੇ ਮੈਂ ਭੇਜਿਆ ਸੀਗਾ ਮੰਮੀ ਹੱਥ।
ਚੱਲ ਭੈਣਾ, ਤੂੰ ਦਿੱਤੀਆਂ ਸਹੀ, ਤੂੰ ਜਿੱਤੀ ਮੈਂ ਹਾਰੀ। ਚੰਗਾ ਚੰਗਾ, ਹੁਣ ਆਟੋ ਲੈ ਲਾਂ।
ਕੋਈ ਨਹੀਂ, ਮਾਮਾ ਨੂੰ ਪੁੱਛੂੰਗੀ ਨਾ ਫੋਨ ਕਰਕੇ ਵੀ ਉਹ ਕਿੱਥੇ ਵਾੜੀਆਂ ਨੇ, ਖਾਧੀਆਂ ਵੀ ਹੈ ਕਿ ਨਹੀਂ।
ਅਮਰ ਤੇ ਆਪ ਨਹੀਂ ਪਤਾ ਕਿੱਥੇ ਵੜਿਆ ਨੇ ਤੇ ਉਹਨੂੰ ਕੀ ਪੁੱਛਣਾ ਸੀ।